ਹਾਂਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ ਆਂਡਿਆਂ ਵਾਲੀ ਮੁਰਗੀ ਬਾਰੇ ਰਹੂਗੀ। ਆਂਡਿਆਂ ਵਾਲੀ ਮੁਰਗੀ ਬਾਰੇ ਫੁੱਲ ਜਾਣਕਾਰੀ ਦਊਂਗਾ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ ਤੁਹਾਡੇ ਨਾਲ ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰੂੰਗਾ। ਜਿਹੜੇ ਕਿਸਾਨ ਭਰਾ ਮੁਰਗੀਆਂ ਦਾ ਫਾਰਮ ਕਰਨਾ ਚਾਹੁੰਦੇ ਜਾਂ ਥੋੜ੍ਹੀਆਂ ਮੁਰਗੀਆਂ ਰੱਖ ਕੇ ਨਾ ਅੰਡੇ ਪਰਪਸ ਵਾਸਤੇ ਉਹਨਾਂ ਨੂੰ ਪਾਲਣਾ ਚਾਹੁੰਦੇ ਹੈਗੇ, ਉਹ ਇਹ ਵੀਡੀਓ ਜ਼ਰੂਰ ਸੁਣਨ। ਜਿਹੜੀ ਮੁਰਗੀ ਆਪਾਂ ਐਗ ਪਰਪਸ ਵਾਸਤੇ ਤਿਆਰ ਕਰ ਰਹੇ ਹਾਂ, ਪਹਿਲੀ ਗੱਲ ਤਾਂ ਉਹਦਾ ਓਵਰ ਫੈਟ ਹੋਣਾ ਜ਼ਰੂਰੀ ਨਹੀਂ ਹੈਗਾ ਵੀ ਉਹਨੂੰ ਓਵਰ ਫੈਟ ਨਹੀਂ ਹੋਣੀ ਚਾਹੀਦੀ। ਉਹਦਾ ਵਜਨ ਮੰਨ ਕੇ ਚੱਲੋ ਵੀ 4 ਮਹੀਨਿਆਂ ਦੀ ਉਮਰ 'ਚ 1300 ਗ੍ਰਾਮ ਤੋਂ ਲੈ ਕੇ 1600 ਗ੍ਰਾਮ ਦੇ ਅੰਦਰ ਅੰਦਰ ਹੋਣਾ ਚਾਹੀਦਾ। ਉਹਨੂੰ ਆਪਾਂ ਜ਼ਿਆਦਾ ਫੀਡ ਖਵਾ ਖਵਾ ਕੇ ਓਵਰ ਫੈਟ ਨਹੀਂ ਕਰਨਾ। ਵੈਸੇ ਤਾਂ ਇਹਨਾਂ ਨੇ ਜਿਹੜੀ ਫੀਡ ਖਾਣੀ ਹੁੰਦੀ ਹੈਗੀ, ਆਪਾਂ ਕਹਿੰਦੇ ਵੀ ਕਿੰਨੀ ਫੀਡ ਖਾਂਦੀ ਹੈ ਕਿੰਨੀ ਨਾ, ਇਹਨਾਂ ਨੇ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਖਾਣੀ ਹੁੰਦੀ ਹੈ। ਜੇ ਇਹਨਾਂ ਦੀ ਡਿਵਾਰਮਿੰਗ ਸਹੀ ਹੁੰਦੀ ਰਹਿੰਦੀ ਆ, ਇਹਨਾਂ ਨੇ ਆਪਦਾ ਬੈਲੈਂਸ ਬਣਾ ਕੇ ਰੱਖਣ ਵਾਸਤੇ ਫੀਡ ਖਾਣੀ ਹੁੰਦੀ ਹੈ। ਇਹਨਾਂ ਨੂੰ ਹਰੀ ਗਰੀਨ ਫੀਡ ਵੀ ਜ਼ਰੂਰੀ ਹੈ, ਜਿਵੇਂ ਆਪਾਂ ਹਰਾ ਚਾਰਾ ਥੋੜ੍ਹਾ ਬਹੁਤਾ ਪਾ ਸਕਦੇ ਹਾਂ। ਖੁੱਲ੍ਹੀਆਂ ਇਹਨਾਂ ਨੂੰ ਛੱਡਣਾ ਜ਼ਰੂਰੀ ਆ ਤਾਂ ਕਿ ਇਹਨਾਂ ਸਟਰੈਸ ਫਰੀ ਰਹਿਣ। ਜੇ ਆਪਾਂ ਜ਼ਿਆਦਾ ਇਹਨਾਂ ਮੂਹਰੇ ਫੀਡ ਹੀ ਰੱਖੀ ਜਾਵਾਂਗੇ ਅਤੇ ਡਿਵੋਰਮਿੰਗ ਟਾਈਮ ਨਾਲ ਨਹੀਂ ਕਰਾਂਗੇ, ਇਹਨਾਂ ਨੇ ਖਾਈ ਜਾਣਾ ਖਾਈ ਜਾਣਾ ਅਤੇ ਜਿਹੜੀ ਇਹਨਾਂ ਦੀ ਐਗ ਵਾਲੀ ਪੋਥਲੀ ਹੁੰਦੀ ਹੈਗੀ ਉਹ ਓਵਰ ਫੈਟ ਹੋ ਜਾਂਦੀ, ਜਿਹਦੇ ਨਾਲ ਅੰਦਰੋਂ ਐਗ ਰਿਲੀਜ਼ ਹੋਣੋਂ ਹਟ ਜਾਂਦਾ ਹੈਗਾ। ਮੰਨ ਕੇ ਚੱਲੋ ਵੀ ਇਹਨੂੰ ਆਂਡਿਆਂ 'ਤੇ ਆਉਂਦੀ ਨਹੀਂ, ਆਪਾਂ ਕਹਿ ਦਿੰਦੇ ਹਾਂ ਵੀ 5-5 ਮਹੀਨਿਆਂ ਦੀ, 6-6 ਮਹੀਨਿਆਂ ਦੀਆਂ ਮੁਰਗੀਆਂ ਹੋ ਗਈਆਂ, ਸਾਡੇ ਆਂਡਿਆਂ 'ਤੇ ਨਹੀਂ ਆਈਆਂ। ਉਹਨਾਂ ਦਾ ਕਾਰਨ ਇਹ ਹੋ ਜਾਂਦਾ ਹੈਗਾ, ਉਹ ਐਗ 'ਤੇ ਤਾਂ ਨਹੀਂ ਆਉਂਦੀ ਕਿਉਂਕਿ ਉਹ ਓਵਰ ਫੈਟ ਹੋ ਜਾਂਦੀਆਂ ਹੈਗੀਆਂ। ਅਤੇ ਆਪਾਂ 8 ਮੁਰਗੀਆਂ ਮਗਰ ਇੱਕ ਮੁਰਗਾ ਰੱਖਣਾ ਗਾ। ਆਪਾਂ ਕਈ ਵਾਰ ਐਂ ਕਰਦੇ ਹੁੰਦੇ ਹੈਗੇ ਵੀ ਬਾਹਲੇ ਮੁਰਗੇ ਛੱਡ ਦਿੰਦੇ ਹੈਗੇ, ਉਹ ਮੁਰਗੀਆਂ ਦੀ ਮੀਟਿੰਗ ਨਹੀਂ ਕਰਦੇ, ਉਹ ਆਪਸ ਵਿੱਚ ਹੀ ਲੜਦੇ ਰਹਿੰਦੇ ਹੈਗੇ। ਆਪਾਂ 8 ਮੁਰਗੀਆਂ ਮਗਰ ਇੱਕ ਮੁਰਗਾ ਹੀ ਰੱਖਣਾ ਗਾ। ਵੱਧ ਤੋਂ ਵੱਧ ਤੁਸੀਂ ਐਂ ਕਰ ਸਕਦੇ ਹੋ ਵੀ 20 ਮੁਰਗੀਆਂ ਮਗਰ 3 ਰੱਖ ਸਕਦੇ ਹੋਗੇ। ਜੇ ਆਪਣੇ ਕੋਲ 20 ਮੁਰਗੀਆਂ ਹੈਗੀਆਂ ਅਤੇ ਆਪਾਂ ਕਹਿ ਦਿੰਦੇ ਹਾਂ ਵੀ ਉਹ 'ਚ 2 ਨਹੀਂ ਲੋਟ ਆਉਂਦੇ, ਉਹ 'ਚ 3 ਰੱਖ ਸਕਦੇ ਹੋਗੇ, ਜ਼ਿਆਦਾ ਨਹੀਂ ਹੈ ਨਾ। ਵੀ ਆਪਾਂ ਐਂ ਨਹੀਂ ਗਾ ਵੀ 4-4 ਮੁਰਗੀਆਂ ਮਗਰ ਇੱਕ ਇੱਕ ਮੁਰਗਾ ਰੱਖ ਲਿਆ, ਉਹ ਫਿਰ ਜ਼ਿਆਦਾ ਮੁਰਗੇ ਆਪਸ ਵਿੱਚ ਹੀ ਜ਼ਿਆਦਾ ਲੜਦੇ ਰਹਿੰਦੇ ਹੈਗੇ, ਇਹਨਾਂ ਨੂੰ ਸਹੀ ਪ੍ਰੋਪਰ ਆ ਜਿਹੜੀ ਮੀਟਿੰਗ ਨਹੀਂ ਕਰਦੇ, ਜਿਹਦੇ ਨਾਲ ਮੁਰਗੀ ਆਂਡੇ 'ਤੇ ਨਹੀਂ ਆਉਂਦੀ। ਅਤੇ ਮੰਨ ਕੇ ਚੱਲੋ ਇਹਨੇ ਡੇ 0 ਤੋਂ ਲੈ ਕੇ ਜਦੋਂ ਆਪਾਂ ਚੂਜ਼ਾ ਲਿਆਉਂਦੇ ਹੈਗੇ, ਇੱਕ ਦਿਨ ਦਾ ਚੂਜ਼ਾ ਲਿਆਂਦਾ, ਉਹ ਤੋਂ ਲੈ ਕੇ ਇਹਨੇ 4 ਤੋਂ ਲੈ ਕੇ 4.5 ਮਹੀਨਿਆਂ ਦੇ ਅੰਦਰ ਅੰਦਰ ਇਹਨੇ ਐਗ 'ਤੇ ਆਂਡਿਆਂ 'ਤੇ ਆ ਜਾਣਾ ਹੁੰਦਾ ਹੈਗਾ। ਜਦੋਂ ਆਪਾਂ ਚੂਜ਼ਾ ਲਿਆਉਂਦੇ ਹੈਗੇ, ਆਪਾਂ ਉਹਨੂੰ ਪਹਿਲਾਂ ਪ੍ਰੀ ਸਟਾਰਟਰ ਪਾਉਂਦੇ ਹਾਂ, ਫਿਰ ਸਟਾਰਟਰ ਫੀਡ ਪਾਉਂਦੇ ਹੈਗੇ, ਫਿਰ ਉਹਨੂੰ ਗਰੋਵਰ ਪਾਉਂਦੇ ਹਾਂ, ਉਸ ਤੋਂ ਬਾਅਦ ਇਹਨੂੰ ਕਰਮ ਐਗ ਪਾਉਣੀ ਹੁੰਦੀ ਹੈਗੀ। ਕਿਸੇ ਵੀ ਕੰਪਨੀ ਦੀ ਪਾ ਸਕਦੇ ਹੋ, ਫੇਸ 1 ਕਹਿ ਦਿੰਦੇ ਆਪਾਂ ਨਾ, ਜਿਵੇਂ ਗੋਦਰੇਜ ਦੀ ਆਉਂਦੀ ਹੈਗੀ ਕਰਮ ਐਗ ਫੇਸ 1 ਆਉਂਦੀ ਹੈਗੀ, ਉਹ ਲਗਭਗ ਮੁਰਗੀ ਨੂੰ ਆਂਡਿਆਂ 'ਤੇ ਲਿਆ ਦਿੰਦੀ ਹੈ ਫੀਡ। ਅਤੇ ਇਹਦੇ ਲਈ ਆਪਾਂ ਇੱਕ ਐਗ ਫਾਰਮੂਲਾ ਵੀ ਆਉਂਦਾ ਹੈਗਾ, ਪਾਊਚ ਆਉਂਦਾ ਐਗ ਫਾਰਮੂਲੇ ਦਾ 100 ਗ੍ਰਾਮ ਦਾ, ਉਹਨੂੰ ਜੇ ਨਹੀਂ ਆਂਡਿਆਂ 'ਤੇ ਆਉਂਦੀ ਮੁਰਗੀ, ਉਹਨੂੰ ਵੀ ਆਪਾਂ ਪਾਣੀ ਵਿੱਚ ਘੋਲ ਕੇ ਦੇ ਸਕਦੇ ਹਾਂ, ਜਿਹਦੇ ਨਾਲ ਮੈਡੀਕਲ ਤੌਰ 'ਤੇ ਹੈ ਨਾ ਮੈਡੀਸਨ ਹੁੰਦੀ ਆ, ਉਹ ਮੈਡੀਸਨ ਨਾਲ ਵੀ ਮੁਰਗੀ ਆਂਡਿਆਂ 'ਤੇ ਅੰਦਰੋਂ ਐਗ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਅਤੇ ਉਹਦੇ ਨਾਲ ਵੀ ਮੁਰਗੀ ਆਂਡਿਆਂ 'ਤੇ ਆਉਣ ਲੱਗ ਜਾਂਦੀ ਹੈਗੀ। ਪਹਿਲਾਂ ਜਿਹੜਾ ਮੁਰਗੀ ਦਾ ਪਹਿਲੇ ਸਟੇਜ 'ਤੇ ਹੁੰਦਾ ਆਂਡਾ ਛੋਟਾ ਹੁੰਦਾ ਹੈਗਾ ਨਾ, ਹੌਲੀ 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 ਉਹਦਾ ਸਾਈਜ਼ ਵੱਧਦਾ ਜਾਂਦਾ ਹੈਗਾ। ਅਤੇ ਇਹਨਾਂ ਨੂੰ ਫੀਡ ਆ ਜਿਹੜੀ ਡਾਈਟ ਹੈਗੀ, ਉਹ ਫੀਡ ਜ਼ਰੂਰੀ ਹੈਗੀ। ਆਪਾਂ ਕਈ ਵਾਰ ਐਂ ਕਰ ਦਿੰਦੇ ਹੈਗੇ ਵੀ ਆਪਾਂ ਇਕੱਲੇ ਹੀ ਇਹਨਾਂ ਨੂੰ ਘਰ ਦੇ ਜਿਵੇਂ ਕਣਕ ਪਾਤੀ ਜਾਂ ਇਕੱਲਾ ਬਾਜਰਾ ਪਾਤਾ, ਜਿਹੜਾ ਕੁਛ ਆਪਣੇ ਘਰੇ ਅਵੇਲੇਬਲ ਹੁੰਦਾ ਹੈਗਾ ਉਹ ਕਰ ਦਿੰਦੇ ਹੈਗੇ, ਮੁੜ ਕੇ ਆਂਡਿਆਂ 'ਤੇ ਆਉਂਦੀ ਨਹੀਂ, ਉਹ ਖਾ ਖਾ ਕੇ ਓਵਰ ਫੈਟ ਹੋ ਜਾਂਦੀ, ਜ਼ਿਆਦਾ ਖਾ ਜਾਂਦੀ ਹੈਗੀ ਮੁਰਗੀ। ਅਤੇ ਇਹਨਾਂ ਨੂੰ ਫਰੀ ਰੇਂਜ ਵੀ ਚਾਹੀਦੀ ਹੈਗੀ, ਜਿਹਦੇ ਕਰਕੇ ਇਹਨਾਂ ਦਾ ਵਜਨ ਜ਼ਿਆਦਾ ਨਾ ਵਧੇ ਅਤੇ ਐਗ ਵੀ ਜ਼ਿਆਦਾ ਮਾਤਰਾ 'ਚ ਆਪਾਂ ਨੂੰ ਮਿਲਣ ਅਤੇ ਐਗ ਦੀ ਕੁਆਲਿਟੀ ਵਧੀਆ ਬਣੇ। ਜਿਹੜਾ ਦੇਸੀ ਐਗ ਹੁੰਦਾ ਗਾ, ਇਹਦੀ ਆਪਾਂ ਨੂੰ ਕੁਆਲਿਟੀ ਹੀ ਚਾਹੀਦੀ ਹੁੰਦੀ ਹੈ, ਤਾਂ ਹੀ ਆਪਣੀ ਜਿਹੜੀ ਖੁਦ ਦੀ ਮਾਰਕੀਟ ਬਣੂਗੀ, ਕੁਆਲਿਟੀ ਵੇਚਾਂਗੇ ਤਾਂ ਆਪਾਂ। ਜੇ ਆਪਾਂ ਇਕੱਲੀ ਫੀਡ 'ਤੇ ਹੀ ਰੱਖਦਾ ਵੀ ਇਕੱਲੀ ਫੀਡ 'ਤੇ ਐਗ ਮਿਲੀ ਜਾਣ ਆਪਾਂ ਨੂੰ, ਫਰੀ ਰੇਂਜ 'ਚ ਆਪਾਂ ਨਹੀਂ ਰੱਖਾਂਗੇ, ਉਹਦੇ ਨਾਲ ਐਗ ਦੀ ਕੁਆਲਿਟੀ ਨਹੀਂ ਸਹੀ ਬਣਨੀ। ਉਹ ਬਲੈਲਰ ਦਾ ਐਗ ਖਾ ਲਿਆ ਕਿ ਇਹਦਾ ਐਗ ਖਾ ਲਿਆ, ਉਹ ਇੱਕੋ ਬਰਾਬਰ ਹੀ ਲਗਭਗ ਬਣ ਜਾਂਦੀ ਹੈ ਗੱਲ।
ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਵੀ ਤੁਹਾਨੂੰ ਵੀਡੀਓ ਤੋਂ ਕੁਛ ਨਾ ਕੁਛ ਜਾਣਕਾਰੀ ਮਿਲੀ ਹੋਊਗੀ, ਜਿਹਦੇ ਨਾਲ ਤੁਸੀਂ ਆਪਣਾ ਫਾਰਮ ਹੋਰ ਬਿਹਤਰ ਤਰੀਕੇ ਨਾਲ ਚਲਾ ਸਕਦੇ ਹੋਗੇ। ਜੇਕਰ ਤੁਹਾਨੂੰ ਹੋਰ ਇਸ ਟੋਪਿਕ 'ਤੇ ਹੋਰ ਵੀਡੀਓ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਹੋਰ ਵੀਡੀਓ ਬਣਾ ਦੇਵਾਂਗੇ, ਹੈ ਨਾ। ਜੇ ਕੋਈ ਵੀ ਤੁਹਾਡਾ ਡਾਊਟ ਹੋਇਆ, ਕੋਈ ਵੀ ਹੋਇਆ, ਤੁਸੀਂ ਉਹ ਕਮੈਂਟ ਕਰਕੇ ਦੱਸ ਸਕਦੇ ਹੋਗੇ, ਉਹਦੇ ਪ੍ਰਤੀ ਹੋਰ ਵੀਡੀਓ ਬਣ ਜੂਗੀ ਅਤੇ ਆਪਾਂ ਚੈਨਲ 'ਤੇ ਅਪਲੋਡ ਕਰ ਦਾਂਗੇ। ਅਤੇ ਬਾਕੀ ਜੀ ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਵੀਡੀਓ ਦੇਖਣ ਲਈ ਧੰਨਵਾਦ ਜੀ।